ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਬਾਈ ਭਿੰਦੇ ਹੁਣ ਪਹੁੰਚ ਚੁੱਕੇ ਆ, ਪਿੰਡ ਹੈਗਾ ਧਵਾਣ, ਜ਼ਿਲ੍ਹਾ ਗੁਰਦਾਸਪੁਰ ਦਾ, ਤਹਿਸੀਲ ਬਟਾਲਾ। ਦੇਖੋ ਅੱਜ ਬਾਈਆਂ ਕੋਲ ਬਹੁਤ ਛੇ ਸੱਤ ਲੱਖ ਝੋਟੀਆਂ ਮੱਝਾਂ ਸੇਲ ਆ ਜੀ, ਤਾਂ ਉਹ ਫਿਰ ਗੱਲਬਾਤ ਕਰੀਏ। ਕਹਿੰਦਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਭਾਜੀ।
ਹੋਰ ਬਾਈ ਜੀ ਸਭ ਠੀਕ ਠਾਕ ਆ?
ਵਧੀਆ। ਸਾਰੇ ਵੀਰ Sandeep dairy farm ਵੇਖਣ ਵਾਲਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੰਦੀਪ ਭਾਜੀ ਕੀ ਹਾਲ ਚਾਲ ਜੇ?
ਕੂਲਰ ਲਾਣੇ ਪੈਣੇ, ਕੂਲਰ ਜਾਣੇ ਗਰਮੀ ਦੇ।
ਕੂਲਰ ਭਾਜੀ ਗਰਮੀ ਮਾਲ ਨੂੰ ਬੜੀ ਆ, ਥੋੜਾ ਜਿਹਾ ਨਾ ਕਮਰਾ ਨੀਵਾਂ ਬਰੰਡਾ, ਟੀਨਾਂ ਤਪਦੀਆਂ ਬੜੀਆਂ ਤੇ ਕੂਲਰ ਲਾ।
ਹੂੰ ਇੱਥੋਂ ਕਢਾਓ ਤੁਸੀਂ।
ਓਏ ਉਦਾਂ ਵੈਸੇ ਨਹੀਂ ਬਾਹਰ ਨੂੰ ਕਢਾਏ, ਕੂਲਰ ਕਾਲਰ ਪੱਖੇ ਲਾ ਛੱਡੀ ਦੇ ਮਈਆਂ ਨੂੰ, ਉਹ ਫੁਹਾਰੇ ਜਿਹੇ ਲਿਆ ਕੇ ਲਾਉਂਦੇ ਆ ਸਵੇਰੇ।
ਹੂੰ ਹੂੰ ਗਰਮੀ ਤਾਂ ਫਿਰ ਹੈਗੀ ਜੀ।
ਤੇ ਗਰਮੀ ਬੜੀ ਮਾਲ ਤੇ ਹਾਂ, ਕੱਲ ਪਰਸੋਂ ਦੀ ਬੜੀ ਡਈ ਗਰਮੀ ਪੈਣ।
ਚਲੋ ਹਾਂ ਵਧੀਆ ਜੀ ਵਧੀਆ।
ਹੋਰ ਸੁਣਾਓ ਤੁਸੀਂ ਠੀਕ ਠਾਕ ਜੋ?
ਤੇ ਕਿਵੇਂ ਫਿਰ ਅੱਜ?
ਚਲੋ ਮਾਲ ਅੱਜ ਹੈਗੀਆਂ ਮਈਆਂ ਚਾਰ ਪੰਜ, ਉਹ ਟੱਕਰੇ ਨਹੀਂ ਹੁੰਦੇ।
ਅੱਛਾ
ਜਦੋਂ ਤੁਸੀਂ ਇੱਧਰ ਹੋ ਕੇ ਜਾਂਦੇ ਮੈਂ ਅਗਲੇ ਦਿਨ ਤੁਹਾਨੂੰ ਫੋਨ ਕਰਦਾ, ਮਾਲ ਵੇਖਦਾ ਬੁਕਦਾ ਜਾਂਦਾ ਨਾਲੋਂ ਨਾਲ ਹੀ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਆਈ ਫਿਰ।
ਹਾਂਜੀ ਹਨਾ, ਇਹ ਤੇ ਕਿਸੇ ਵੇਲੇ ਫਿਰ ਐਵੇਂ ਹੁੰਦਾ ਵੀ ਜਦੋਂ ਤੁਸੀਂ ਆਏ ਉਦੋਂ ਮਾਲ ਨਹੀਂ ਹੁੰਦਾ, ਅਗਲੇ ਦਿਨ ਮਾਲ ਹੁੰਦਾ।
ਹਾਂ ਨਹੀਂ ਹੁੰਦਾ, ਬਸ ਬਸ।
ਦੋ ਤਿੰਨ ਘਰ ਸੀ ਡੇਅਰੀਆਂ ਵਾਲੇ, ਉਹਨਾਂ ਨੇ ਮਈਆਂ ਲੈਣੀਆਂ ਸੀ ਕੋਈ ਛੱਬੀ ਸਤਾਈ, ਉਹਨਾਂ ਦੀਆਂ ਪੂਰੀਆਂ ਕੀਤੀਆਂ।
ਅੱਛਾ ਉਹ ਲੈ ਗਏ। ਅੱਛਾ ਠੀਕ ਹੈ।
ਹਾਂਜੀ, ਇਹ ਬਹੁਤੀ ਗਰਮੀ ਜਾਇਆ ਜੁਇਆ ਵੀ ਨਹੀਂ ਜਾਂਦਾ, ਕੁਝ ਉਧਰ ਤੋਂ ਵੀ ਮਾਲ ਲਈਦਾ, ਕੁਝ ਇੱਧਰ ਦਾ ਵਾ, ਸਾਰੇ ਪਾਸੇ ਦਾ ਹੈਗਾ ਵਾ।
ਨਹੀਂ ਨਹੀਂ ਬਿਲਕੁਲ ਹਾਂ ਚਲੋ ਚਲੋ
ਹੁਣ ਵੀ ਹੈਗੀਆਂ ਮਈਆਂ ਤਿੰਨ ਚਾਰ ਪਾਵਾਂਗੇ।
ਕਰੀਏ ਜੀ, ਦੱਸੋ।
ਹਾਂਜੀ,
ਆ ਜਾਓ ਉਧਰ, ਆ ਜਾਓ ਇੱਕ ਨੰਬਰ ਤੇ। ਸੂਈਆਂ
ਇਹ ਝੋਟੀ ਸੰਦੀਪ ਸਿੰਘ ਹੈਗੀ ਤੇ ਬਾਹਲੀ ਜ਼ਿਆਦਾ ਚੰਗੀ ਸੀ, ਡੰਗਰ ਵੇਖ ਕਿੱਡਾ ਪਿਓਰ ਹਰਿਆਣੇ ਦੀ ਝੋਟੀ ਆ।
ਡਿੱਗਣਾ। ਹਾਂਜੀ
ਚਲੋ ਵੇਗੀ ਆ, ਵੇਗੀ ਆ ਝੋਟੀ, ਤੇਰੇ ਆਉਣ ਤੋਂ ਪਹਿਲਾਂ ਵੇਗੀ।
ਅੱਛਾ ਵੇਖੀ ਆ? ਨਹੀਂ ਚੰਗੀ ਝੋਟੀ ਬਾਈ।
ਹਾਂ, ਝੋਕੇ ਵੇਗੀ ਆ ਝੋਟੀ, ਝੋਕੇ ਬੰਦੇ, ਝੋਟੀ ਬਾਹਲੀ ਜ਼ਿਆਦਾ ਚੰਗੀ ਸੀ।
ਚਲੋ ਚਲੋ ਠੀਕ ਹੈ, ਬਸ ਠੀਕ ਆ, ਠੀਕ ਆ, ਠੀਕ।
ਹਾਂਜੀ ਹਾਂ, ਪਤਾ ਗੱਲ ਕੀ ਹੈ, ਜਿਹੜਾ ਮਾਲ ਵਿਕਿਆ ਨਾ ਉਹਦਾ ਫੋਨ ਚੁੱਕਣ ਦਾ ਕੋਈ ਫਾਇਦਾ ਨਹੀਂ।
ਤੇ ਆ ਗਈ ਉਹ ਨੀਲੀ। ਹਾਂ ਨਹੀਂ ਨਹੀਂ ਉਹਦਾ ਫਾਇਦਾ ਨਹੀਂ ਨੀਲੀ।
ਸੰਦੀਪ ਸਿੰਘ ਅੱਜ ਚੌਥਾ ਡੰਗ ਸੂਈ ਨੂੰ ਹੋਇਆ ਵਾ।
ਹਾਂ
ਇਹ ਝੋਟੀਆਂ ਚਾਰ ਉਧਰੋਂ ਆਈਆਂ ਨੇ, ਇੱਕ ਇਹਨਾਂ ਚੋਂ ਵੇਗੀ ਆ, ਮਗਰ ਇਹਦੇ ਕੱਟੀ ਆ ਗਈ, ਚੌਥੇ ਡੰਗ ਦੀ ਸੂਈ ਆ।
ਅੱਛਾ ਠੀਕ ਆ।
ਬਾਰਾਂ ਲੀਟਰ ਦੁੱਧ ਤਿਆਰ ਵਾ, ਸੋਲਾਂ ਸਤਾਰਾਂ ਕਿਲੋ ਦੁੱਧ ਪਾਊਗੀ।
ਹੁਣ ਇਸ ਟਾਈਮ ਅੱਛਾ
ਬਾਹਲੀ ਜ਼ਿਆਦਾ ਵੱਡੀ ਆ, ਕੋਈ ਛੋਟੀ ਜੀ ਨਹੀਂ ਹੈਗੀ, ਵੇਖ ਲਓ।
ਖੋਲੋ ਫਿਰ। ਲਓ ਜੀ ਨੀਲੀ ਦੀ ਆ ਗਈ ਝੋਟੀ ਜੀ, ਬਹੁਤ ਵੱਡੀ ਝੋਟੀ ਆ। ਹੁਣ ਇਸ ਟਾਈਮ ਬਾਰਾਂ ਕਿਲੋ।
ਜਿਹੜੀਆਂ ਹਾਂਜੀ ਚੌਥਾ ਡੰਗ ਸੂਈ ਨਾਲ ਕੱਟੀ ਮਗਰ, ਜਿਹੜੀਆਂ ਉਧਰ ਦੀਆਂ ਨੇ ਉਧਰ ਦੀਆਂ ਹੋਣਗੀਆਂ, ਜਿਹੜੀਆਂ ਇੱਧਰ ਦੀਆਂ ਇੱਧਰ ਦੀਆਂ ਹੋਣਗੀਆਂ।
ਹਾਂਜੀ ਬਸ ਬਸ ਬਸ।
ਹਾਂਜੀ,
ਕਿੰਨੇ ਚੁਆਈ ਚੂ ਕਿਵੇਂ ਬਾਈ ਜੀ?
ਮੈਂ ਕਿਹਾ ਧਾਰ ਹੱਥ ਨਾ ਕੋਈ ਲਾਵੇ ਇਹਨੂੰ ਤੇ ਐਂਡ ਹੀ ਹੋਇਆ ਪਿਆ ਇਹਦਾ।
ਐਂਡ ਐਂਡ ਹੀ ਆ।
ਏਡੀ ਮਹੀਂ ਦੀ ਵੀ ਚਵਾਈ ਮਾੜੀ ਆ ਜੇ ਤੇ ਕੀ ਫਾਇਦਾ। ਵੇਖੋ
ਨਹੀਂ ਉਹਦਾ ਫਿਰ ਗੱਲ ਸਹੀ ਹੈ ਜੀ।
ਕੋਈ ਸੰਦੀਪ ਸਿੰਘ ਟਾਈਮ ਬਾਜ਼ਾਰ ਨਹੀਂ, ਗਰਮੀ ਬਹੁਤ ਜ਼ਿਆਦਾ, ਪਤਾ ਨਹੀਂ ਮਹੀਂ ਵਿਕਣੀ ਕਿ ਨਹੀਂ ਵਿਕਣੀ, ਠੀਕ ਹੈ ਨਾ, ਮੈਂ ਨਹੀਂ ਖਰਾਬ ਕਰਨੀ, ਕਿਉਂ ਗਰਮੀ ਜ਼ਿਆਦਾ, ਰਗੜ ਬੜੀ ਆ, ਰਗੜ ਬੜੀ ਆ।
ਨਹੀਂ ਬਿਲ ਬਿਲਕੁਲ ਬਿਲਕੁਲ। ਨਾ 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 ਐਵੇਂ ਬਾਅਦ ਦੇ ਮੂੰਹ ਮੂੰਹ ਵੱਲ ਵੇਖੀਏ ਫਾਇਦਾ ਕੀ ਹੈ ਨਾ।
ਬਿਲਕੁਲ ਬਿਲਕੁਲ ਸੰਦੀਪ ਸਿੰਘ, ਤਾਜੀ ਝੋਟੀ ਸੂਈ ਆ, ਦੁੱਧ ਤੇ ਜਾਏਗੀ ਹਜੇ ਪੰਜਾਂ ਚਵਾਂ ਦਿਨਾਂ ਦੇ ਵਿੱਚ ਵਿੱਚ।
ਹੂੰ ਹਾਂਜੀ ਹਾਂਜੀ ਬਿਲਕੁਲ ਜੀ।
ਇੱਕ ਤੇ ਵਾੜ ਬੜੀ ਪੈ ਜਾਂਦੀ ਮਈਆਂ ਨੂੰ। ਹਾਂਜੀ, ਬਾਹਲਾ ਕੱਦ ਕੁੱਦ ਚੰਗਾ ਝੋਟੀ ਦਾ, ਠੰਡੀ ਠੁੰਡੀ ਆ, ਚਵਾ ਚੂ ਤੇ ਇੰਨਾ ਚੰਗਾ ਨਾ ਕੋਈ ਗੱਲ ਕਰਨ ਵਾਲੀ ਨਹੀਂ ਹੈਗੀ।
ਬੋਲੋ ਜੀ।
ਮੁੱਲ ਭਾਵੇਂ ਇਹਦਾ ਇੱਕ ਨੱਬੇ ਅੱਸੀ ਕਰੀ ਜਾਈਏ, ਡੇਢ ਚੋਂ ਛੋਟ ਛਾੜ ਕਰ ਦਾਂਗੇ, ਦੋ ਹਜ਼ਾਰ ਰੁਪਏ ਛੱਡ ਦੋ।
ਹੂੰ ਕਿੰਨੀ? ਇੱਕ ਅੜਤਾਲੀ ਬਸ।
ਹਾਂ, ਇੱਕ ਅੜਤਾਲੀ ਦੀ ਦੇ ਲੈਣੀ।
ਚਲੋ ਚਲੋ, ਠੀਕ ਹੈ, ਠੀਕ।
ਉਹ ਵੀ ਝੋਟੀ ਇੰਨੇ ਦੀ ਦਿੱਤੀ ਹੈ।
ਬਸ ਠੀਕ ਆ।
ਹਾਂਜੀ, ਇਹ ਵੀ ਝੋਟੀ ਸੂਈ ਤਾਜੀ, ਉਹ ਬੱਚਾ ਵਾ ਕੋਈ ਸੱਤਾਂ ਅੱਠਾਂ ਦਿਨਾਂ ਦਾ।
ਤੇ ਆਹ ਹੈ ਜੀ? ਅੱਛਾ, ਕੱਟਾ ਕੱਟਾ ਜੀ,
ਤੇ ਹਾਂਜੀ, ਉਹ ਕੱਟਾ ਜੀ ਉਹਦਾ। ਦੁੱਧ ਦਸ ਕਿਲੋ ਜੀ।
ਇਹ ਉਧਰੋਂ ਆਈ ਹੈ ਜੀ?
ਹਾਂਜੀ, ਇਹ ਚਾਰ ਆਈਆਂ ਸੀ, ਇੱਕ ਇਹਨਾਂ ਚੋਂ ਅੱਗੇ ਵੇਗੀ, ਇੱਕ ਇਹ ਰਾਤੀ ਵੇਗੀ, ਇੱਕ ਹੁਣ ਵੇਗੀ ਆ।
ਬਸ ਠੀਕ ਹੈ। ਲਓ ਜੀ, ਇਹ ਵੀ ਉਧਰੋਂ ਝੋਟੀ ਆਈ ਹੈ, ਇਹ ਵੀ ਦੇਖੋ ਕਰਾਂ ਦੀ ਜੈਡ ਕਾਲੀ ਸ਼ਾਹ ਹਨਾ।
ਇਹ ਉਧਰੋਂ। ਹਾਂਜੀ, ਪਿਓਰ ਕਾਲੀ ਆ। ਹਾਂਜੀ, ਪਿਓਰ ਦਸ ਕਿਲੋ ਦੁੱਧ ਪੱਕਾ ਠੰਡਾ ਪਿਆ।
ਭਿੰਦੇ ਦੁੱਧ ਕਿੰਨਾ ਬਾਈ ਜੀ? ਪੱਕਾ ਹੀ। ਲਓ ਜੀ, ਦਸ ਕਿਲੋ ਦੁੱਧ ਤਿਆਰ ਆ ਪੱਕਾ ਹੀ। ਆ ਦੇਖੋ, ਕੱਟਾ ਮਗਰ ਆ ਗਿਆ।
ਹਾਂਜੀ, ਬਾਹਲੀ ਚੰਗੀ ਝੋਟੀ, ਚੋਣ ਚਾਣ ਬਹੁਤ ਚੰਗੀ ਸੰਦੀਪ ਸਿੰਘ।
ਆ ਦੇ, ਠੀਕ ਆ। ਨਹੀਂ ਠੀਕ ਆ।
ਇੱਕ ਝੋਟੀ ਰਾਤੀ ਬਹੁਤ ਚੰਗੀ ਸੀ, ਉਹ ਇੱਥੋਂ ਲਾਗੋਂ ਦੇ ਬੰਦੇ ਲੈ ਗਏ।
ਹਾਂਜੀ ਹਾਂਜੀ।
ਇੱਕ ਝੋਟੀ ਆ ਹੁਣੇ ਵੇਖੀ।
ਹੂੰ, ਚਲੋ ਮਾਲ ਤਾਂ ਫਿਰ ਤੁਹਾਨੂੰ ਪਤਾ ਲਿਆਉਣਾ ਪੈਂਦਾ ਜੀ, ਫਿਰ ਉਧਰ ਇੱਧਰ ਲੈਣਾ।
ਹਾਂਜੀ ਭਾਜੀ, ਫਿਰ ਗਾਹਕ ਜਦੋਂ ਆਈ ਜਾਂਦਾ ਫਿਰ ਦੇਣਾ ਪੈਂਦਾ ਮਾਲ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਵੀਰ ਸਾਹਿਬ, ਬਾਹਲੀ ਬਾਹਲੀ ਜ਼ਿਆਦਾ ਚੰਗੀ ਝੋਟੀ ਲਿਆ, ਤਾਲਮੇਲ ਹੀ ਨਹੀਂ ਬਣਿਆ, ਐਸਾ ਕੰਮ ਹੋ ਗਿਆ।
ਠੀਕ ਆ। ਹਾਂਜੀ, ਬੋਲੋ ਜੀ।
ਝੋਟੀ ਨੇ ਦੁੱਧ ਦੋ ਤਿੰਨ ਕਿਲੋ ਵਧਣਾ ਵਾ, ਪੈਣੇ ਪੂਣੇ ਦੀਆਂ ਥੱਕੀਆਂ ਵਾ।
ਹੂੰ,
ਛੋਟਾ ਜਿਹਾ ਭਾ ਇੱਕ ਦਸ ਦੀ।
ਇੱਕ ਲੱਖ ਦਸ ਹਜ਼ਾਰ ਦੇ।
ਹਾਂਜੀ, ਦੋ ਹਜ਼ਾਰ ਛੋਟ, ਇੱਕ ਅੱਠ ਦੀ ਦੇ ਦਾਂ।
ਚਲੋ ਬਸ ਠੀਕ ਆ। ਤੇ ਇੱਧਰ ਕਿੰਨੇ ਆ?
ਇੱਧਰ ਸੰਦੀਪ ਸਿੰਘ, ਇੱਧਰ ਵੇਖ, ਮੈਂ ਤੇ ਥੱਲੇ ਲੇਵਾ
ਆ ਆ ਵੇਖ ਲਓ ਕਰਾਂ ਦੇ, ਇਹ ਹੁਣ ਇੱਧਰਲੀਆਂ ਹੋਣੀਆਂ।
ਵੇਖ ਲੇਵਾ
ਗੱਬਣਾ ਪੈਂਦਾ।
ਗੱਬਣ
ਵਾਹ, ਨੇੜੇ ਨੇੜੇ ਆਓ, ਪੂਛ ਪੂਛ ਚੱਕੋ ਮਾੜੀ ਜੀ।
ਵੇਖ ਵੇਖ ਲੇਵਾ
ਬਸ ਹੁਣ ਐਂਡ ਹੀ ਆ ਕਿ ਹੁਣ ਤੁਸੀਂ ਦੱਸਦੇ।
ਹੈ, ਥੱਬਾ ਡਾਈ ਫਿਰਦੀ ਆ। ਪੰਦਰਾਂ ਕਿਲੋ ਕਹਿੰਦੇ ਦੁੱਧ ਦਿੰਦੀ ਆ।
ਅੱਛਾ, ਨਹੀਂ ਮੈਂ ਹੀ ਬਹੁਤ ਚੰਗੀ ਆ।
ਹਾਂਜੀ, ਸਿੰਘ ਖੂਬ ਲੱਖੀ।
ਸਿੰਘਾਂ ਨੂੰ ਕੀ ਕਰਨਾ, ਦੁੱਧ ਲੈਣਾ ਮੈਂ ਤੇ ਲੇਕਿਨ ਬਸ ਤਿਆਰ ਹੀ ਲੱਗਦੀ ਆ।
ਹਾਂਜੀ, ਅੱਜ ਜਾਂ ਸਵੇਰੇ ਵੇਗੀ ਆ।
ਖੋਲੋ ਫਿਰ। ਲੈ ਦੱਸ।
ਇਹ ਵੀ ਵੇਗੀ ਆ, ਜਿਹੜੀ ਵੇਗੀ ਸੋ ਵੇਗੀ ਆ, ਐਵੇਂ ਨਹੀਂ ਪਾਉਣੀ ਵਿੱਚ।
ਅੱਛਾ, ਹਾਂ, ਤੇ ਆਹ ਇਹ ਵੀ ਹੈਗੀ ਆ।
ਇਹ ਰਾਤ ਦੀ ਸੂਈ ਆ ਨਾ, ਇਹ ਵਿਕਣ ਵਾਲੀ ਆ, ਜਿਹੜੀ ਵਿਕਣ ਵਾਲੀ ਉਹ ਵਿਕਣ ਵਾਲੀ ਆ।
ਕਹਿੰਦਾ ਵੇ ਠੀਕ ਆ ਬਾਈ ਜੀ।
ਹਾਂ,
ਕਿੰਨੇ ਵੇਗੀ ਬਾਈ ਜੀ ਉਹ?
ਪੱਕੀ ਗੱਲ, ਲੋਕਾਂ ਦੇ ਬੜੇ ਰੇਟ ਐ, ਇੱਕ ਪੰਜ ਦੀ।
ਪੱਕੀ ਗੱਲ? ਹਾਂ, ਨਹੀਂ ਠੀਕ ਆ।
ਹਾਂ, ਐਵੇਂ ਝੂਠ ਮਾਰਨ ਜਿੰਨਾ ਮਰਜ਼ੀ ਮਾਰੀ ਜਾਈਏ ਭਾਜੀ।
ਦੁੱਧ ਵਾਲੀ ਮੈਂ ਵਾਂ ਆ, ਦੋਵੇਂ ਦੁੱਧ ਵਾਲੀਆਂ ਮੈਂ।
ਚੌਦਾਂ ਪੰਦਰਾਂ ਲੀਟਰ ਦੁੱਧ ਦੇਣਾ ਮੈਂ ਨੇ। ਇਹ ਰਾਤ ਦੀ ਮਹੀਂ ਸੂਈ, ਗਿੱਲਾ ਨਾੜੂ, ਬੋਲਾ ਕੋਈ ਹੋ ਜਾਊਗਾ ਸੱਤ ਅੱਠ ਕਿਲੋ।
ਹੈਂ? ਅੱਛਾ,
ਐਵੇਂ ਕਹਿ ਦਈਏ ਬਾਰਾਂ ਤੇਰਾਂ ਕਿਲੋ, ਉਹਦਾ ਨਹੀਂ ਕੋਈ ਫਾਇਦਾ ਹੁੰਦਾ ਬੋਲੇ ਦਾ।
ਲਓ ਜੀ। ਹਾਂ ਹਾਂ, ਬਿਲਕੁਲ।
ਹਜੇ ਤਾਂ ਮਹੀਂ ਸਿੱਧੀ ਨਹੀਂ ਹੋਣ ਦੀ, ਰਾਤ ਦੀ ਸੂਈ ਆ
ਨਹੀਂ ਠੀਕ ਆ।
ਮਹੀਂ। ਇਹ ਵੀ ਬੜੀ ਚੰਗੀ ਸੰਦੀਪ ਸਿੰਘ, ਇਹ ਲਾ ਕੋਈ ਡੱਕੀਆਂ ਡਕਾਈਆਂ ਮਹੀਆਂ ਨਹੀਂ ਆ।
ਕਹਿੰਦੇ ਬੱਲੂ ਕਿੱਥੇ ਰਹਿਣ ਲੱਗ ਗਿਆ?
ਬੱਲੂ ਆਇਆ ਹੀ ਨਹੀਂ ਜੋ ਗਰਮੀ ਬੜੀ, ਜੋ ਮੈਂ ਕਿਹਾ ਹੀ ਨਹੀਂ ਅੱਜ ਗਰਮੀ ਕਰਕੇ, ਦੁਪਹਿਰ ਵੀ ਬੜੀ ਲੱਗੀ ਹੈ ਨਾ,
ਗਰਮੀ ਕਰਕੇ ਨਾ ਘੱਟ। ਨਹੀਂ ਨਹੀਂ, ਬਹੁਤ ਲੱਗੀ ਬਾਈ।
ਦੁਪਹਿਰ ਬੜੀ ਸੀ।
ਆਹ ਵਧੀਆ ਕਰਤਾ, ਗੱਡੀ ਬੰਦ ਕਰਦਾ ਜੀ ਗੱਲ।
ਉਹ ਹਾਂਜੀ, ਘਟਾ ਬੜਾ ਪੈਂਦਾ ਸੀ ਗੱਡੀ ਤੇ, ਇਧਰੋਂ ਨਾ ਮੱਝਾਂ ਪੱਠੇ ਖਾਂਦੀਆਂ ਤੇ ਤੁੜੀ ਜਾਂਦੀ ਸੀ ਉਹਨੂੰ।
ਹਾਂ, ਹਾਂਜੀ, ਬੋਲੋ।
ਤੇ ਦੁੱਧ ਸੰਦੀਪ ਸਿੰਘ ਜਿੱਥੋਂ ਲਈ ਆ, ਇੱਥੋਂ ਲਈ ਆ ਮੱਝ, ਕਹਿੰਦੇ ਬਾਰਾਂ ਤੇਰਾਂ ਕਿਲੋ ਦਿੰਦੀ ਆ।
ਹੂੰ ਹੂੰ
ਕਾਗਜ਼ ਵਰਗੀ ਚਮੜੀ ਝੋਟੀ ਦੀ, ਬਹੁਤ ਚੰਗੀ ਕਾਲੀ ਆ। ਤੇ ਰਾਤ ਦੀ ਸੂਈ ਆ, ਇਹ ਗਿੱਲਾ ਨਾੜੂ ਆ। ਵਿਕਣ ਨੂੰ ਤੇ ਭਾਜੀ ਇਹ ਵੀ ਭਾਵੇਂ ਇੱਕ ਪੰਜੀ ਦੀ ਵੇਚੀ ਜਾਈਏ, ਵੀਹ ਬਾਈ ਦੀ, ਦਸ ਦੀ ਦੇ ਦਾਂਗੇ।
ਹੂੰ, ਚਲੋ ਇੱਕ ਕੱਟ ਦੇ।
ਇਹ ਦੋ ਹਜ਼ਾਰ ਛੋਟ, ਇੱਕ ਅੱਠ ਦੀ।
ਬਸ ਠੀਕ ਆ।
ਗਰਮੀ ਬੜੀ, ਮਾਲ ਵੀ ਬੜਾ ਤੇਜ਼ ਵਾ, ਤੇ ਰੇਟ ਵੀ ਬਿਲਕੁਲ ਆਪਾਂ ਜਾਇਜ਼ ਕੀਤੇ ਆ।
ਬਿਲਕੁਲ ਬਿਲਕੁਲ,
ਜਿਹੜੀਆਂ ਸਾਡੀਆਂ ਵਿਕੀਆਂ ਵਾ ਉਹ ਵਿਕੀਆਂ ਨੇ, ਜਿਹੜੀਆਂ ਵਿਕਣ ਵਾਲੀਆਂ ਵਾ ਉਹ ਆਪਾਂ ਮੱਝਾਂ ਪਾਈਆਂ ਵਾ।
ਉਹ ਵੀ ਗਈ ਬਿਲਕੁਲ।
ਕੋਈ ਜ਼ਿਆਦਾ ਟੌਰ ਬਣਾਉਣ ਨੂੰ ਜ਼ਿਆਦਾ ਨਹੀਂ ਪਾਈਆਂ, ਠੀਕ ਹੈ ਨਾ।
ਬਸ ਜੀ ਬਸ। ਬਿਲ ਨਹੀਂ ਨਹੀਂ, ਬਿਲਕੁਲ ਬਿਲਕੁਲ ਬਿਲ- ਬਿਲਕੁਲ।
ਜਿਹੜਾ ਮਾਲ ਵਿਕ ਗਿਆ ਵਿਕ ਗਿਆ ਵਾ।
ਚਲੋ।
ਆ ਕੱਟੀ ਸੰਦੀਪ ਸਿੰਘ, ਇਲਾਕਾ ਏਰੀਆ ਬੜਾ ਚੰਗਾ, ਪਿਓਰ ਕਾਲੀ ਆ, ਜੈਡ ਬਲੈਕ, ਤਾਜੀ ਝੋਟੀ ਸੂਈ ਆ।
ਹੂੰ ਕਾਲੀ ਕਾਲੀ ਨਹੀਂ ਕਾਲੀ, ਚੰਗੀ ਚੰਗੀ ਹੈ, ਚੰਗੀ ਹੈ।
ਮੁੱਲ ਵੇਖ ਲੈ ਜਾਇਜ਼ ਵਾ ਆ। ਚਲੋ ਕੋਈ ਕਹੇ ਇਹ ਨਿੱਕੀ ਆ, ਕੋਈ ਵੱਡੀ ਆ, ਤੈਨੂੰ ਪਤਾ ਹੀ ਆ ਹੁਣ ਹੈ ਆਹ ਕਿ ਤੂੰ ਨੂੰ ਮੈਂ ਨਹੀਂ ਲੇਵਾ ਚਾੜਨਾ ਹਜੇ, ਜੋ ਮੈਂ ਦੋਤੇ ਆਈ, ਕਿਉਂ ਮਈਆਂ ਜਦੋਂ ਆਉਂਦੀਆਂ ਵਾ ਚਾਰ ਦਿਨ ਲੈਂਦੀਆਂ ਵਾ।
ਨਹੀਂ ਨਹੀਂ, ਦੱਸੋ, ਬਹੁਤ ਵੱਡੀ ਮੈਂ ਹੁਣ ਉਹਦੇ ਉੱਪਰ ਕੀ ਹੋ ਜੂ। ਚਲੋ ਠੀਕ ਆ, ਬਸ ਜੀ ਬਸ,
ਐਡੀ ਐਡੀ ਮੋਟੀ ਮੈਂ ਦੀ ਚੋਣ ਵਾ, ਜਦੋਂ ਮਰਜ਼ੀ ਆਓ। ਮਾਲ ਚੌਵੀ ਘੰਟੇ ਦੋ ਚਾਰ ਮਈਆਂ ਡੇਲੀ ਵੱਜੀਆਂ ਰਹਿੰਦੀਆਂ ਵਾ।
ਠੀਕ ਆ।
ਤੇ ਆਪਣਾ ਪਿੰਡ ਹੈਗਾ ਵਾ ਧਵਾਣ, ਜ਼ਿਲ੍ਹਾ ਹੈਗਾ ਗੁਰਦਾਸਪੁਰ, ਤਹਿਸੀਲ ਹੈਗੀ ਬਟਾਲਾ, ਨੇੜੇ ਹੈਗਾ ਅਲੀਵਾਲ ਦੇ ਤੇ ਦਾਲਮ ਦੇ। ਨਾਮ ਮੇਰਾ ਭਿੰਦਾ। ਬੜੇ ਵੀਰਾਂ ਕੋ ਥੋੜੀ ਜਿਹੀ ਇੱਕ ਮਾਫੀ ਮੰਗਦੇ ਆ, ਬੜੇ ਮੇਰੇ ਵੀਰ ਫੋਨ ਕਰਦੇ ਆ ਵੀ ਕੰਮ ਛੱਡ ਗਏ ਜੋ ਵੀਡੀਓ ਨਹੀਂ ਆਈ। ਉਹ ਤਾਲਮੇਲ ਹੀ ਨਹੀਂ ਸੰਦੀਪ ਤੇਰੇ ਨਾਲ ਬਣਿਆ।
ਤਾਲ ਨਹੀਂ ਨਹੀਂ ਤਾਲਮੇਲ ਮੰਨਦਾ,
ਘੱਟ ਤੋਂ ਘੱਟ ਵੀ ਨਾ ਚਾਰ ਜਿਹੜੀਆਂ ਵੀਡੀਓ ਮਿਸ ਹੋ ਗਈਆਂ।
ਮਿਸ ਹੋ ਗਈ, ਮਿਸ।
ਤੁਸੀਂ ਵੀਡੀਓ ਬਣਾ ਕੇ ਅਗਲੇ ਦਿਨ ਤੁਸੀਂ ਸਟੇਟਸ ਲਾਇਆ ਹੁੰਦਾ ਸੀ, ਉਹ ਲਾਇਆ ਹੁੰਦਾ ਤੁਸੀਂ ਬਿਆਸ ਦਾ।
ਹਾਂ ਹਾਂ, ਬਿਆਸ ਦਾ ਬਿਲਕੁਲ।
ਮੈਂ ਤੁਹਾਨੂੰ ਫੋਨ ਕਰਨਾ, ਨਹੀਂ ਅੱਜ ਨਹੀਂ ਆਉਣਾ ਇੱਧਰ।
ਨਹੀਂ ਫਿਰ ਹਾਂਜੀ ਹਾਂਜੀ,
ਚਾਰ ਵੀਡੀਓ ਮਿਸ ਹੋਈਆਂ ਆਪਣੀਆਂ। ਤੇ ਇਹਦੇ ਨਾਲ ਆਇਆ ਵੀ ਜਿਹੜੇ ਮੇਰੇ ਵੀਰ ਨੇ ਲੈਣੀ ਆ, ਫੋਨ ਕਰਕੇ ਜਦੋਂ ਮਰਜ਼ੀ ਆਓ। ਪਿੰਡ ਹੈਗਾ ਧਵਾਣ, ਜ਼ਿਲ੍ਹਾ ਹੈਗਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਅਲੀਵਾਲ ਦੇ। ਨੰਬਰ ਹੈਗਾ ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ, ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।